ਬਾਰਿਸ਼ ਨੇ ਕਈ ਜਗ੍ਹਾ ਤੇ ਕਹਿਰ ਮਚਾਇਆ ਹੋਇਆ ਹੈ। ਜੀ ਹਾਂ, ਵੱਖ-ਵੱਖ ਰਾਜਾਂ ਦੇ ਵਿੱਚ ਬਾਰਿਸ਼ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਲਗਾਤਾਰ ਬਾਰਿਸ਼ ਪੈ ਰਹੀ ਹੈ। ਇੱਕ ਆਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਬੜੀ ਹੀ ਖੌਫਨਾਕ ਤੇ ਹੈਰਾਨ ਕਰ ਦੇਣ ਵਾਲੀ ਤਸਵੀਰ ਜਿਹੜੀ ਹੈ ਉਹ ਮੱਧ ਪ੍ਰਦੇਸ਼ ਦੇ ਕਟਨੀ ਤੋਂ ਸਾਹਮਣੇ ਆਈ ਹੈ, ਜਿੱਥੇ ਇੰਨਾ ਕੁ ਜ਼ਿਆਦਾ ਮੀਂਹ ਪਿਆ ਹੈ ਕਿ ਰੇਲਵੇ ਟਰੈਕ ਵੀ ਦਿਖਣੋਂ ਬੰਦ ਹੋ ਚੁੱਕੇ ਨੇ। ਔਰ ਇਹ ਤਸਵੀਰ ਦੇਖ ਕੇ ਸ਼ਾਇਦ ਤੁਹਾਨੂੰ ਹਾਸਾ ਵੀ ਆਵੇਗਾ ਜਾਂ ਫਿਰ ਤੁਸੀਂ ਯਕੀਨ ਨਾ ਮੰਨੋਗੇ ਕਿ ਇੰਜ ਕਿਵੇਂ ਹੋ ਸਕਦਾ ਹੈ। ਅੱਗੇ ਅੱਗੇ ਰੇਲਵੇ ਅਧਿਕਾਰੀ ਚੱਲ ਰਹੇ ਨੇ ਤੇ ਪਿੱਛੇ ਪਿੱਛੇ ਰੇਲ ਚੱਲ ਰਹੀ ਹੈ। ਇੱਕ ਸਮਾਂ ਹੁੰਦਾ ਹੈ ਕਿ ਰੇਲ ਦੇ ਅੱਗੇ ਆਉਣ ਤੋਂ ਡਰਦਾ ਹੈ ਕਿ ਰੇਲ ਆ ਰਹੀ ਹੈ, ਪਰ ਨਹੀਂ, ਆਹ ਤਸਵੀਰ ਦੇਖੋ ਤੁਸੀਂ, ਇਹਨੂੰ ਕਹਿੰਦੇ ਨੇ ਕੁਦਰਤ ਦਾ ਕਹਿਰ। ਕੁਦਰਤ ਦਾ ਕਹਿਰ ਇੰਨਾ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ ਕਿ ਟ੍ਰੇਨਾਂ ਜਿਹੜੀਆਂ ਨੇ ਉਹ ਵੀ ਥੰਮ ਚੁੱਕੀਆਂ ਨੇ, ਸਾਰੇ ਰੂਟ ਕੈਂਸਲ ਕਰ ਦਿੱਤੇ ਗਏ ਨੇ। ਜਬਲਪੁਰ ਰੇਲਵੇ ਟਰੈਕ ਦੀ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਮੱਧ ਪ੍ਰਦੇਸ਼ ਦਾ ਜਬਲਪੁਰ ਰੈਲ- ਰੇਲਵੇ ਟਰੈਕ ਹੈ, ਜਿੱਥੇ ਪਾਣੀ ਹੀ ਪਾਣੀ ਭਰ ਚੁੱਕਿਆ ਹੈ, ਰੇਲ ਦੀਆਂ ਪਟੜੀਆਂ ਦਿਖ ਹੀ ਨਹੀਂ ਰਹੀਆਂ। ਇੰਜ ਲੱਗਦਾ ਹੈ ਕਿ ਜਿਵੇਂ ਇਹ ਕੋਈ ਨਹਿਰ ਦੇ ਵਿੱਚ ਕੋਈ ਲੋਕ ਤੁਰੇ ਜਾਂਦੇ ਹੋਣ ਔਰ ਥੱਲੇ ਟਰੈਕ ਹੀ ਨਾ ਹੋਵੇ। ਪਰ ਇਹ ਦੇਖੋ ਤੁਸੀਂ, ਰੇਲਵੇ ਅਧਿਕਾਰੀ ਜਿਹੜੇ ਨੇ ਉਹ ਰੇਲ ਨੂੰ ਟਰੈਕ ਦੱਸ ਰਹੇ ਨੇ ਕਿ ਭਾਈ ਇੱਧਰ ਟਰੈਕ ਹੈ, ਇਸ ਬੰਨੇ ਟਰੈਕ ਹੈ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਬਲਪੁਰ ਅ, ਰੇਲਵੇ ਟਰੈਕ ਦੀ ਇਹ ਤਸਵੀਰ ਹੈ। ਲਗਾਤਾਰ ਮੀਂਹ ਦਾ ਕਹਿਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਵੱਖ-ਵੱਖ ਰਾਜਾਂ ਦੇ ਵਿੱਚ, ਵੱਖ-ਵੱਖ ਸਟੇਟਾਂ ਦੇ ਵਿੱਚ। ਜੇ ਇੱਕ ਪਾਸੇ ਕੁੱਲੂ ਮਨਾਲੀ ਹਿਮਾਚਲ ਦੀ ਗੱਲ ਕਰੀਏ ਤਾਂ ਉੱਥੇ ਮੀਂਹ ਦਾ ਕਹਿਰ ਹੈ, ਉੱਥੇ ਘਰਾਂ ਦੇ ਘਰ ਰੁੜ ਚੁੱਕੇ ਨੇ, ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਚੁੱਕਿਆ ਹੈ। ਸੋ ਇਸੇ ਤਰੀਕੇ ਦੇ ਨਾਲ ਇਹ ਜਬਲਪੁਰ ਦੇ ਵਿੱਚ ਵੀ ਆ ਜਿਹੜਾ ਆ ਅਧਿਕਾਰੀ ਲੱਗੇ ਹੋਏ ਨੇ, ਕਿਉਂਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ, ਲੋਕਾਂ ਦਾ ਬਾਹਰ ਨਿਕਲਣਾ ਮੁਸ਼ਕਲ ਹੋ ਚੁੱਕਿਆ ਹੈ। ਖੁਦ ਇਹ ਰੇਲਵੇ ਟਰੈਕ ਦਾ ਹਾਲ ਤੁਸੀਂ ਦੇਖ ਸਕਦੇ ਹੋ ਕਿ ਰੇਲ ਗੱਡੀ ਨੂੰ ਦੱਸਣਾ ਪੈ ਰਿਹਾ ਕਿ ਭਾਈ ਟਰੈਕ ਇੱਧਰ ਹੈ। ਤਾਂ ਰੇਲ ਗੱਡੀ ਦੀ ਸਪੀਡ ਵੀ ਤੁਸੀਂ ਦੇਖ ਸਕਦੇ ਹੋ, ਕਿੰਨੀ ਖੌਫਨਾਕ ਇਹ ਵੀਡੀਓ ਹੈ, ਜੋ ਹਾਲਾਤ ਮੌਕੇ ਦੇ ਹੁਣ ਉੱਥੇ ਬਣੇ ਹੋਏ ਨੇ। ਹਾਲਾਂਕਿ ਅਧਿਕਾਰੀਆਂ ਨੂੰ ਸੀਐਮ ਨੇ ਨਿਰਦੇਸ਼ ਦਿੱਤੇ ਨੇ ਕਿ ਜਲਦੀ ਤੋਂ ਜਲਦੀ ਸਿਚੁਏਸ਼ਨ ਜਿਹੜੀ ਹੈ ਉਸ ਨੂੰ ਠੀਕ ਕੀਤਾ ਜਾਵੇ। ਔਰ ਕਈ ਲੋਕ ਘਰਾਂ ਦੇ ਵਿੱਚ ਫਸੇ ਹੋਏ ਨੇ, ਲੋਕਾਂ ਦੀ ਘਰਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਨੇ, ਘਰਾਂ ਦੇ ਵਿੱਚ ਪਾਣੀ ਆ ਚੁੱਕਿਆ ਹੈ, ਲੋਕਾਂ ਦੇ ਕੋਲੋਂ ਬਾਹਰ ਘਰਾਂ ਤੋਂ ਨਹੀਂ ਨਿਕਲ ਹੋ ਰਿਹਾ, ਤਾਂ ਉਹਨਾਂ ਨੇ ਵੀ ਮਦਦ ਦੀ ਗੁਹਾਰ ਜਿਹੜੀ ਪ੍ਰਸ਼ਾਸਨ ਦੇ ਕੋਲ ਲਾਈ ਹੈ। ਸੋ ਇਸ ਕਰਕੇ ਪ੍ਰਸ਼ਾਸਨ ਅ, ਉਹਨਾਂ ਤੱਕ ਵੀ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਅ, ਜਿਹੜੇ ਵੀ ਅਸੀਂ ਸਾਧਨਾਂ ਦੀ ਗੱਲ ਕਰੀਏ ਤਾਂ ਪਾਣੀ ਦੇ ਕਾਰਨ ਆਵਾਜਾਈ ਵੀ ਠੱਪ ਹੋਈ ਹੈ, ਬਿਜਲੀ ਵੀ ਠੱਪ ਹੋਈ ਹੈ, ਕਿਉਂਕਿ ਪਾਣੀ ਇੰਨਾ ਹੋਣ ਕਰਕੇ ਬਿਜਲੀ ਜਿਹੜੀ ਹੈ ਉਹ ਠੱਪ ਕਰਨੀ ਪੈਂਦੀ ਹੈ ਕਿ ਖੁਦਾ ਨਾ ਖਾਸਤਾ ਕੋਈ ਵੀ ਅ, ਭਿਆਨਕ ਘਟਨਾ ਜਿਹੜੀ ਹੈ ਉਹ ਇਹਦੇ ਨਾਲ ਅ, ਜਿਹੜੀ ਹੈ ਵਾਪਰ ਜਾਵੇ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਕਟਨੀ ਤੇ ਜਬਲਪੁਰ ਦੇ ਵਿੱਚ ਜਿਹੜਾ ਇਹ ਰੇਲਵੇ ਟਰੈਕ ਬਣਿਆ ਹੋਇਆ, ਬਿਲਕੁਲ ਧੀਮੀ ਰਫ਼ਤਾਰ ਦੇ ਨਾਲ ਰੇਲ ਚੱਲ ਰਹੀ ਹੈ ਔਰ ਅੱਗੇ ਅੱਗੇ ਇੰਸਟਰਕਸ਼ਨ ਦਿੰਦੇ ਹੋਏ ਅ, ਜਿਹੜੇ ਰੇਲਵੇ ਵਿਭਾਗ ਦੇ ਮੁਲਾਜ਼ਮ ਨੇ। ਤਾਂ ਇੱਥੋਂ ਹੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕਹਿਰ ਜਿਹੜਾ ਆ ਉਹ ਮੀਂਹ ਦਾ ਦੇਖਣ ਨੂੰ ਮਿਲ ਰਿਹਾ ਹੈ। ਲੋਕ ਵੀ ਡਰੇ ਸਹਿਮੇ ਹੋਏ ਘਰਾਂ ਦੇ ਵਿੱਚ ਆਪਣੇ ਵੜੇ ਹੋਏ ਨੇ, ਕਿਉਂਕਿ ਲਗਾਤਾਰ ਮੀਂਹ ਇੱਕ ਪਲ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਰੁੜ ਚੁੱਕਿਆ, ਪਾਣੀ ਵੜ ਚੁੱਕਿਆ ਹੈ, ਕਈ ਘਰ ਪਾਣੀ ਦੇ ਵਿੱਚ ਰੁੜ ਚੁੱਕੇ ਨੇ, ਗੱਡੀਆਂ ਲੋਕਾਂ ਦੀਆਂ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨੇ, ਲੋਕਾਂ ਦੇ ਘਰਾਂ ਦੀਆਂ ਛੱਤਾਂ ਤੱਕ ਪਾਣੀ ਨੇ ਸੁੱਟ ਦਿੱਤੀਆਂ ਨੇ। ਇੰਨੇ ਬੁਰੇ ਹਾਲਾਤ ਅ, ਜਬਲਪੁਰ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਔਰ ਰੇਲਵੇ ਟਰੈਕ ਜਿਹੜੇ ਆ ਉਹ ਦਿਖਣੋਂ ਬੰਦ ਹੋ ਚੁੱਕੇ ਨੇ ਕਿ ਭਾਈ ਇੱਥੇ ਰੇਲਵੇ ਟਰੈਕ ਕਿੱਥੇ ਹੈ। ਤਾਂ ਰੇਲਾਂ ਦੇ ਰੂਟ ਵੀ ਕੈਂਸਲ ਕਰ ਦਿੱਤੇ ਗਏ ਨੇ। ਇਹ ਤਸਵੀਰ ਦੇਖੋ, ਅੱਗੇ ਅੱਗੇ ਰੇਲਵੇ ਲਾਈਨ ਦੇ ਅਧਿਕਾਰੀ ਜਾ ਰਹੇ ਨੇ ਔਰ ਪਿੱਛੇ ਪਿੱਛੇ ਟ੍ਰੇਨ ਆ ਰਹੀ ਹੈ। ਟ੍ਰੇਨ ਅਧਿਕਾਰੀਆਂ ਨੂੰ ਫੋਲੋ ਕਰ ਰਹੀ ਹੈ ਕਿ ਅੱਛਾ ਟਰੈਕ ਇੱਥੇ ਹੈ, ਕਿਉਂਕਿ ਇੰਨਾ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਹੈ, ਟਰੈਕ ਲੱਭ ਹੀ ਨਹੀਂ ਰਿਹਾ। ਸੋ ਇਸ ਕਰਕੇ ਹੁਣ ਜਿਹੜੇ ਰੂਟ ਨੇ ਉਹ ਕੈਂਸਲ ਕਰ ਦਿੱਤੇ ਗਏ ਨੇ ਰੇਲਾਂ ਦੇ।